ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦੇ ਕਿ ਇਸ ਵੇਲੇ ਦੀ ਬਠਿੰਡਾ ਤੋਂ ਖਬਰ ਸਾਹਮਣੇ ਆ ਰਹੀ ਹੈ। ਬਠਿੰਡਾ ਦੇ ਵਿੱਚ ਕੁਝ ਅਣਪਛਾਤੇ ਨੌਜਵਾਨਾਂ ਨੇ ਇੱਕ ਵਿਅਕਤੀ ਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਉਹ ਗੰਭੀਰ ਜ਼ਖਮੀ ਹੋ ਜਾਂਦਾ ਤਾਂ ਉਸ ਨੂੰ ਜਿਹੜਾ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਾਇਆ ਜਾਂਦਾ। ਦੱਸਦੇ ਕਿ ਇਹ ਨੌਜਵਾਨ ਆੜ੍ਹਤੀ ਦਾ ਕੰਮ ਕਰਦਾ ਸੀਗਾ, ਤਾਂ ਇਸ ਦੇ ਜਿਹੜਾ ਆ ਇਸ ਦੀ ਝੋਨਾ ਲਗਾਉਣ ਦੇ ਲਈ ਜਿਹੜੇ ਆ ਕੁਝ ਪ੍ਰਵਾਸੀ ਆਏ ਸੀਗੇ, ਤਾਂ ਉਹਨਾਂ ਨੂੰ ਜਿਹੜੀ ਆ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਤਿੰਨ ਅਣਪਛਾਤੇ ਨੌਜਵਾਨ ਆਏ ਸੀਗੇ। ਉਹਨਾਂ ਦੇ ਕੋਲੋਂ ਦੱਸਿਆ ਜਾ ਰਿਹਾ ਕਿ ਤੇਜ਼ਧਾਰ ਹਥਿਆਰ ਵੀ ਸੀਗੇ, ਤਾਂ ਜਿਸ ਤੋਂ ਬਾਅਦ ਉਹਨਾਂ ਦੀ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਆਪਣੇ ਜਿਹੜੇ ਆ ਮਾਲਕਾਂ ਨੂੰ ਦੁਕਾਨ ਤੇ ਸੱਦਿਆ, ਤਾਂ ਉੱਥੇ ਹੀ ਜਿਹੜਾ ਜਦੋਂ ਮਾਲਕ ਪਹੁੰਚਦਾ ਹੈ ਤਾਂ ਅਣਪਛਾਤੇ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਉਹਨਾਂ ਤੇ ਹਮਲਾ ਕਰ ਦਿੰਦੇ ਨੇ, ਜਿਸ ਨੂੰ ਉਹ ਮੌਕੇ ਤੇ ਗੰਭੀਰ ਜ਼ਖਮੀ ਕਰ ਦਿੰਦੇ ਨੇ। ਇਸ ਦੀ ਪੂਰੀ ਜਾਣਕਾਰੀ ਲੈ ਲੈਣੇ, ਸਾਡੇ ਨਾਲ ਬਠਿੰਡਾ ਤੋਂ ਮਨੋਜ ਜੁੜ ਚੁੱਕੇ ਨੇ। ਜੀ ਮਨੋਜ, ਕੀ ਕੋਈ ਜਾਣਕਾਰੀ ਹੈ ਇਹ ਨੌਜਵਾਨ ਕਿੱਥੋਂ ਦੇ ਨੇ ਤੇ ਕਿਉਂ ਜਿਹੜਾ ਇਹਨਾਂ ਦੇ ਕੋਲ ਜਿਹੜਾ ਹਮਲਾ ਕਰ ਦਿੱਤਾ ਗਿਆ ਸੀਗਾ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਇਹ ਬੀਤੀ ਰਾਤ ਦਾ ਇਹ ਮਾਮਲਾ ਹੈ। ਬਠਿੰਡਾ ਦੇ ਅਧੀਨ ਪੈਂਦੇ ਪਿੰਡ ਤੁੰਗਵਾਲੀ ਦਾ ਇਹ ਮਾਮਲਾ ਹੈ, ਜਿੱਥੇ ਕੁਝ ਪ੍ਰਵਾਸੀ ਖੇਤਾਂ ਵਿੱਚ ਜਿਹੜੇ ਕੰਮ ਕਰਨੇ ਬਾਹਰੋਂ ਆਏ ਸੀਗੇ। ਬੀਤੀ ਰਾਤ ਉਹਨਾਂ ਤੇ ਕੁਝ ਨਸ਼ੇੜੀਆਂ ਵੱਲੋਂ, ਜਿਨ੍ਹਾਂ ਕੋਲੇ ਹਥਿਆਰ ਵੀ ਸੀ, ਉਹਨਾਂ ਵੱਲੋਂ ਉਹਨਾਂ ਤੇ ਜਿਹੜਾ ਹਮਲਾ ਕਰ ਦਿੱਤਾ ਜਾਂਦਾ ਤੇ ਉਹਨਾਂ ਤੇ ਜਿਹੜਾ ਸਮਾਨ ਹੁੰਦਾ, ਉਹਨਾਂ ਦੀ ਜਿਹੜੀ ਲੁੱਟ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ। ਪ੍ਰਵਾਸੀਆਂ ਵੱਲੋਂ ਆਪਣੇ ਖੇਤ ਮਾਲਕਾਂ ਨੂੰ ਫੋਨ ਕੀਤਾ ਜਾਂਦਾ, ਮੌਕੇ ਤੇ ਖੇਤ ਮਾਲਕ ਪਹੁੰਚਦੇ ਹੈ ਅਤੇ ਉਹਨਾਂ ਨਸ਼ੇੜੀਆਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹੈ। ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਨਸ਼ੇੜੀਆਂ ਨੂੰ, ਤਾਂ ਨਸ਼ੇੜੀਆਂ ਵੱਲੋਂ ਖੇਤ ਮਾਲਕ ਦੇ ਜਿਹੜਾ ਵਾਰ ਕੀਤਾ ਜਾਂਦਾ ਤੇ ਉਸ ਨੂੰ ਜਿਹੜਾ ਜ਼ਖਮੀ ਕਰ ਦਿੱਤਾ ਜਾਂਦਾ ਹੈ। ਜ਼ਖਮੀ ਹਾਲਤ ਵਿੱਚ ਖੇਤ ਮਾਲਕ ਨੂੰ ਹਸਪੀਟਲ 'ਚ ਜਿਹੜਾ ਦਾਖਲ ਕਰਵਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਨਸ਼ੇੜੀਆਂ ਕੋਲੇ ਹਥਿਆਰ ਵੀ ਦੱਸੇ ਜਾ ਰਹੇ ਹੈ, ਜਿਸ 'ਚ ਇੱਕ ਪਿਸਟਲ ਵੀ ਜਿਹੜੀ ਇਹਨਾਂ ਕੋਲੇ ਦੱਸੀ ਜਾ ਰਹੀ ਹੈ ਜੀ।
ਨਹੀਂ, ਉਹ ਪਿਸਟਲ ਸੀਗੇ ਕਿ ਜਾਂ ਫਿਰ ਏਅਰ ਗਨ ਸੀਗੇ ਜਿਹੜੀ ਕਹਿੰਦੇ ਆ?
ਜਾਣਕਾਰੀ ਅਨੁਸਾਰ ਤਾਂ ਪਿਸਟਲ ਹੀ ਦੱਸ ਰਿਹਾ, ਬਾਕੀ ਮੌਕੇ ਤੇ ਪੁਲਿਸ ਵੀ ਉੱਥੇ ਪਹੁੰਚ ਰਹੀ ਹੈ ਅਤੇ ਪੁਲਿਸ ਦੇ ਅਧਿਕਾਰੀਆਂ ਨਾਲ ਵੀ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਕੀਤੀ ਜਾਵੇਗੀ ਜੀ।
ਜੀ ਮਨੋਜ ਜੀ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸ ਦੇ ਕਿ ਬਠਿੰਡਾ ਦੇ ਵਿੱਚ ਜਿਹੜੀ ਆ ਵਾਰਦਾਤ ਹੋਈ ਆ, ਤਿੰਨ ਅਣਪਛਾਤੇ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਹੈ ਇੱਕ ਨੌਜਵਾਨ ਤੇ ਹਮਲਾ ਕਰ ਦਿੱਤਾ, ਉਸ ਨੂੰ ਗੰਭੀਰ ਜ਼ਖਮੀ ਕੀਤਾ ਆ। ਪਰ ਦੱਸਿਆ ਜਾ ਰਿਹਾ ਕਿ ਜਿਹੜਾ ਨੌਜਵਾਨ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਇਆ, ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਕੋਲ ਜਿਹੜਾ ਆ ਤੇਜ਼ਧਾਰ ਹਥਿਆਰ ਵੀ ਸੀਗੇ ਤੇ ਖਾਸ ਕਰਕੇ ਇੱਕ ਪਿਸਟਲ ਵੀ ਸੀਗੀ, ਤਾਂ ਜੋ ਭੱਜਣ ਲੱਗਿਆ ਉਹ ਖੇਤਾਂ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਸਾਫ਼ ਤੌਰ ਤੇ ਦੇਖ ਸਕਦੇ ਹੋ। ਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਜਿਹੜੀ ਹੈ ਤਫਤੀਸ਼ ਕੀਤੀ ਜਾ ਰਹੀ ਹੈ, ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਇਸ ਮਾਮਲੇ ਦੇ ਵਿੱਚ ਜ਼ਖਮੀ ਹੋਏ ਵਿਅਕਤੀ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ ਉਸ ਦੀ ਜ਼ੁਬਾਨੀ।
ਮੈਂ ਸਰਪੰਚ ਹਾਂ ਜੀ ਪਿੰਡ ਤੁੰਗਵਾਲੀ ਤੋਂ, ਜੋਗਿੰਦਰ ਸਿੰਘ ਬਰਾੜ।
ਮੈਨੂੰ ਤਾਂ ਮੇਰੇ ਪਰਿਵਾਰ ਦੇ ਨੇੜੇ ਨੇ ਬੰਦੇ ਇਹ।
ਠੀਕ ਹੈ।
ਮੈਨੂੰ ਸਵੇਰੇ ਸੁਬਾਹ 6 ਵਜੇ ਇਹਨਾਂ ਨੇ ਫੋਨ ਕੀਤਾ ਵੀ ਰਾਤ ਸਾਡੇ ਨਾਲ ਆਹ ਦੁਰਘਟਨਾ ਵਾਪਰ ਗਈ।
ਅੱਛਾ।
ਜਦੋਂ ਮੈਂ ਹੁਣ ਹਸਪਤਾਲ ਆਇਆ, ਇਹਨਾਂ ਨੂੰ ਪੁੱਛਿਆ ਗਿਆ, ਰਾਤ ਲਗਭਗ 2:30 ਵਜੇ ਦੇ ਤਕਰੀਬਨ ਸਾਡੇ ਪਿੰਡ ਦੇ ਨੇੜੇ ਦਾਣਾ ਮੰਡੀ ਹੈ, ਉੱਥੇ ਇਹਨਾਂ ਦੀ ਲੇਬਰ ਜਿਹੜੀ ਹਰ ਸਾਲ ਆਉਂਦੀ ਹੈ ਝੋਨਾ ਲਾਉਣ ਵਾਸਤੇ, ਉਹ ਬੈਠੀ ਸੀ ਅਤੇ ਉਹਨਾਂ ਨੂੰ ਲੁੱਟਣ ਵਾਸਤੇ ਤਿੰਨ ਆਦਮੀ ਮੋਟਰਸਾਈਕਲ 'ਤੇ ਪਹੁੰਚੇ। ਉਹਨਾਂ ਨੂੰ ਲੇਬਰ ਵਾਲਿਆਂ ਨੇ ਡਰਦੇ ਮਾਰਿਆਂ ਨੇ ਘਰੇ ਫੋਨ ਕੀਤਾ। ਫੋਨ ਕਰਨ ਤੋਂ ਬਾਅਦ ਇਹ ਦੋਨੇ ਭਰਾ ਗੁਰਮੇਲ ਸਿੰਘ ਅਤੇ ਇੱਕ ਇਹਦਾ ਭਰਾ ਦੋਨੇ ਉੱਥੇ ਪਹੁੰਚੇ ਮੋਟਰਸਾਈਕਲ ਲੈ ਕੇ। ਪਰ ਜਦੋਂ ਇਹ ਇਹਨਾਂ ਨੇ ਉੱਥੇ ਲਲਕਾਰਾ ਮਾਰਿਆ ਵੀ ਇੱਥੋਂ ਦੌੜ ਜਾਓ ਤੁਸੀਂ, ਤਾਂ ਉਹਨਾਂ ਨੇ ਕੀ ਹੈ, ਦੌੜਨ ਦੀ ਬਜਾਏ ਉਹਨਾਂ ਨੇ ਉੱਥੋਂ ਕਿਰਪਾਨਾਂ ਕੱਢ ਲਈਆਂ। ਕਿਰਪਾਨਾਂ ਨਾਲ ਗੁਰਮੇਲ ਸਿੰਘ 'ਤੇ ਵਾਰ ਕਰ ਦਿੱਤਾ, ਜਿਹਦੇ ਨਾਲ ਇਹਦੇ ਇੱਕ ਬਾਂਹ ਦੇ ਵਿੱਚ ਕਿਰਪਾਨ ਦਾ ਨਿਸ਼ਾਨ ਹੈ, ਕਾਫੀ ਚੰਡ ਹੈ ਅਤੇ ਛਾਤੀ ਦੇ ਉੱਤੇ ਵੀ ਇੱਕ ਕਿਰਪਾਨ ਦਾ ਵਾਰ ਕੀਤਾ, ਇੱਕ ਗੋਡੇ ਉੱਪਰ ਵਾਰ ਕੀਤਾ। ਕੁਦਰਤੀ ਜਿਹੜਾ ਇਹ ਜ਼ਿਆਦਾ ਬਚਤ ਰਹਿ ਗਈ, ਕਿਉਂਕਿ ਬੰਦੇ ਜ਼ਿਆਦਾ ਹੋਣ ਦੇ ਕਾਰਨ ਨੇੜੇ ਆ ਗਏ ਤਾਂ ਉਹ ਦੌੜ ਗਏ। ਉਸ ਸਮੇਂ ਉਹਨਾਂ ਕੋਲ ਇੱਕ ਰਿਵਾਲਵਰ ਵੀ ਸੀ, ਮੌਕੇ 'ਤੇ ਰਿਵਾਲਵਰ ਉੱਥੇ ਡਿੱਗ ਪਿਆ। ਜੇਕਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹੀਆਂ ਤਾਂ ਪਿੰਡਾਂ ਦੇ ਕਿਸਾਨ ਕੀ ਕਰਨਗੇ? ਨਾ ਤਾਂ ਟਰਾਂਸਫਾਰਮਰ 'ਚ ਕੋਈ ਤੇਲ ਸੜਦਾ, ਨਾ ਖੇਤ ਦੇ ਵਿੱਚ ਕਮਰਿਆਂ ਵਗੈਰਾ ਦੇ ਕੋਈ ਗੇਟ ਛੱਡਦਾ, ਨਾ ਸਿਲੰਡਰ, ਭਾਂਡੇ, ਹਰ ਦਿਨ ਚੋਰੀਆਂ ਹੋ ਰਹੀਆਂ ਨੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੋ ਚਿੱਟੇ ਬਾਰੇ ਅਸੀਂ ਕਹਿੰਦੇ ਹਾਂ ਵੀ ਚਿੱਟਾ ਅਸੀਂ ਰੋਕਤਾ, ਪਰ ਅਜੇ ਪ੍ਰੋਪਰ ਚਿੱਟਾ ਸਾਡਾ ਰੁਕਿਆ ਨਹੀਂ। ਪਿੰਡਾਂ ਦੇ ਵਿੱਚ ਮੁੰਡੇ ਪਤਾ ਨਹੀਂ ਵੀ ਰਾਤ ਨੂੰ 2:30 ਵਜੇ ਨਸ਼ੇੜੀ ਸੀ ਜਾਂ ਕੀ, ਇਹਦਾ ਨਹੀਂ ਪਤਾ ਲੱਗਦਾ, ਪਰ ਇਹ ਕੰਮ ਨਸ਼ੇੜੀ ਕਰ ਸਕਦੇ ਆ, ਦੂਸਰਾ ਆਮ ਬੰਦਾ ਨਹੀਂ ਕਰ ਸਕਦਾ। ਪਿੰਡ ਦੇ ਵਿੱਚ ਹਰ ਰੋਜ਼ ਮੇਰੇ ਕੋਲ ਲੋਕ ਆਉਂਦੇ ਆ, ਕਿਸੇ ਦਾ ਸਿਲੰਡਰ ਚੋਰੀ ਹੋ ਜਾਂਦਾ, ਕਿਸੇ ਦੇ ਭਾਂਡੇ ਚੋਰੀ ਹੋ ਜਾਂਦੇ ਆ, ਕੋਈ ਸਾਂਝੀਆਂ ਥਾਵਾਂ 'ਤੇ ਕੋਈ LCD ਵਗੈਰਾ ਜਾਂ ਕੈਮਰੇ ਵਗੈਰਾ ਲੱਗੇ ਉਹ ਚੋਰੀ ਹੋ ਜਾਂਦੇ ਆ। ਪਿੰਡਾਂ ਦੇ ਵਿੱਚ ਬਹੁਤ ਮਾੜਾ ਹਾਲ ਹੈ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਇਹ 'ਤੇ ਪ੍ਰੋਪਰ ਸਖਤੀ ਕੀਤੀ ਜਾਵੇ, ਜੋ ਚੋਰੀਆਂ ਦੀਆਂ ਘਟਨਾਵਾਂ ਨੇ ਚੋਰ ਫੜੇ ਜਾਣ, ਕਿਉਂਕਿ ਚੋਰੀਆਂ ਹੋ ਜਾਂਦੀਆਂ ਨੇ, ਦੋ ਕੁ ਦਿਨ ਜਿਹੜਾ ਲੋਕ ਰੋਸ ਗੁੱਸਾ ਹੁੰਦਾ, ਫਿਰ ਚੁੱਪ ਕਰਕੇ ਡਰਦੇ ਮਾਰੇ ਘਰੇ ਬਹਿ ਜਾਂਦੇ ਆ, ਪਰ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਮੇਰਾ ਨਾਮ ਗੁਰਮੇਲ ਸਿੰਘ ਹੈ ਬਾਈ ਜੀ, ਪਿੰਡ ਤੁੰਗਵਾਲੀ। ਸਾਡੇ ਲੇਬਰ ਵਾਲੇ ਆਏ ਹੋਏ ਸੀਗੇ ਜੀ, ਝੋਨਾ ਲਾਉਣ ਵਾਲੇ। ਉਹ ਸਾਡੇ ਦਾਣਾ ਮੰਡੀ ਬਣੀਆਂ ਹੋਈਆਂ ਜੀ ਅਤੇ ਉੱਥੇ ਰਹਿੰਦੇ ਆ ਜੀ। ਅਤੇ ਰਾਤ 2:30 ਵਜੇ ਦੀ ਗੱਲ ਹੈ ਜੀ, ਕੋਈ ਅਣਪਛਾਤੇ ਬੰਦੇ ਆਏ, ਉਹਨਾਂ ਕੋਲੋਂ ਸਮਾਨ ਖੋਹਣ ਵਾਸਤੇ, ਪੈਸਾ ਟਕਾ ਵੀ ਜੋ, ਅਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਜੀ ਘਰੇ ਮੇਰੇ ਵੱਡੇ ਭਾਈ ਨੂੰ, ਅਤੇ ਉਹਨੇ ਮੈਨੂੰ ਫੋਨ ਕੀਤਾ ਅਤੇ ਫਿਰ ਅਸੀਂ ਉੱਥੇ ਗਏ ਜੀ ਜਿੱਥੇ ਲੇਬਰ ਵਾਲੇ ਬੈਠੇ ਹੈਗੇ ਦਾਣਾ ਮੰਡੀ 'ਚ। ਅਸੀਂ ਜਾਂਦਿਆਂ ਨੇ ਦੇਖਿਆ ਤਾਂ ਤਿੰਨ ਜਣੇ ਸੀਗੇ ਜੀ ਉਹ, ਅਤੇ ਇੱਕ ਕੋਲ ਕਿਰਪਾਨ ਸੀਗੀ, ਰਿਵਾਲਵਰ ਵੀ ਸੀਗਾ, ਅਤੇ ਸਾਨੂੰ ਦੇਖ ਕੇ ਉਹ ਭੱਜ ਲਏ ਜੀ। ਭੱਜ ਲਏ ਜਦੋਂ ਤਾਂ ਉਹਨਾਂ ਕਾਹਲੀ 'ਚ ਮੋਟਰਸਾਈਕਲ ਤੋਂ ਡਿੱਗ ਪਏ। ਫਿਰ ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਅਤੇ ਫੜਨ ਵੇਲੇ ਤਾਂ ਉਹਨਾਂ ਨੇ ਕਿਰਪਾਨਾਂ ਨਾਲ ਸਾਡੇ 'ਤੇ ਵਾਰ ਕਰਤਾ ਜੀ, ਅਤੇ ਮੇਰੇ ਕਾਫੀ ਕਿਰਪਾਨਾਂ ਮਾਰ ਗਏ ਜੀ, ਅਤੇ ਮੁੜ ਕੇ ਉਹ ਦੁਬਾਰਾ ਉੱਥੋਂ ਹੱਥੋਂ ਪਾਈ ਹੋ ਕੇ ਅਸੀਂ ਪਿੱਛੇ ਹਟ ਗਏ, ਸਾਡੇ ਕੋਲ ਕੁਛ ਹੈ ਨਹੀਂ ਸੀਗਾ ਅਤੇ ਭੱਜ ਗਏ। ਭੱਜਣ ਤੋਂ ਬਾਅਦ ਵੀ ਦੁਬਾਰੇ ਅਸੀਂ ਜਦੋਂ ਮੈਨੂੰ ਲੈ ਕੇ ਘਰੇ ਆ ਗਏ ਅਤੇ ਉਦੋਂ ਬਾਅਦ ਦੁਬਾਰਾ ਫੇਰ ਆ ਕੇ ਉਹ ਸਾਡੇ ਲੇਬਰ ਵਾਲਿਆਂ ਕੋਲੋਂ ਦੁਬਾਰਾ ਫੇਰ ਖੋਹ ਕੇ ਭਾਂਡੇ ਭੂੰਡੇ ਸਾਰੇ ਖੋਹ ਕੇ ਲੈ ਗਏ ਜੀ।
ਅੱਛਾ।
ਆਹ ਗੱਲਬਾਤ ਹੋਈ ਹੈ ਜੀ।
ਤੁਹਾਡੇ ਸੱਟਾਂ ਕਿੱਥੇ ਕਿੱਥੇ ਮਾਰੀਆਂ? ਲੇਬਰ ਪ੍ਰਵਾਸੀ ਸੀ?
ਲੇਬਰ ਪ੍ਰਵਾਸੀ ਹੈ ਜੀ, ਇਹਨੂੰ ਆਪਾਂ ਭਈਏ ਕਹਿ ਦਿੰਦੇ ਹਾਂ ਜੀ।
ਅੱਛਾ। ਅੱਛਾ।
ਉਹ 2 ਸਾਲ ਤੋਂ ਸਾਡੇ ਕੋਲ ਆਉਂਦੇ ਆ ਵਿਚਾਰੇ।
ਠੀਕ ਹੈ।
ਅਤੇ ਪੰਜ ਕੁ ਜਣੇ ਉਹ ਸੀਗੇ, ਦੋ ਅਸੀਂ ਸੀਗੇ ਜੀ ਗਏ ਦੁਬਾਰਾ।
ਅੱਛਾ।
ਅਤੇ ਬਸ ਉਹਨਾਂ ਨੇ ਕੁਛ ਨਹੀਂ ਦੇਖਿਆ, ਸਾਨੂੰ ਦੇਖ ਕੇ ਭੱਜਣੇ ਲੱਗ ਲੱਗੇ। ਜਦੋਂ ਭੱਜਣ ਲੱਗੇ ਅਤੇ ਮੁੜ ਕੇ ਉਹਨਾਂ ਨੂੰ ਐਸੇ ਅਸੀਂ ਆਖਿਆ ਫੜ ਲਈਏ, ਅਤੇ ਉਹਨਾਂ ਕੋਲ ਕਿਰਪਾਨਾਂ ਸੀਗੀਆਂ ਅਤੇ ਉਹਨਾਂ ਕਿਰਪਾਨਾਂ ਨਾਲ ਵਾਰ ਕੀਤਾ ਸਾਡੇ 'ਤੇ ਜੀ।
ਕਿੰਨਾ ਕੁ ਸਮਾਨ ਸਮੂਨ ਲੁੱਟ ਕੇ ਲੈ ਗਏ?
ਸਮਾਨ ਕਾਫੀ ਹੈ ਜੀ, ਲੇਬਰ ਦੇ ਭਾਂਡੇ ਹੁੰਦੇ ਆ ਜੀ ਖਾਣ ਪੀਣ ਵਾਲੇ ਜਿਹੜੇ ਵੱਡੇ, ਸਾਰੇ ਲੈ ਗਏ ਜੀ।
ਅੱਛਾ। ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਇਹ ਜਿਹੜੇ ਲੁਟੇਰੇ ਹੈਗੇ ਇਹਨਾਂ ਨੂੰ ਫੜਿਆ ਜਾਵੇ, ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।